ਮੈਂ بڑے ਦਿਨਾਂ ਦੀ ਇੱਕ ਗੱਲ ਕਰਨੀ ਚਾਹੁੰਦਾ ਸੀ ਕਿਉਂਕਿ ਰੋਜ਼ ਮੈਂ ਅਖਬਾਰਾਂ 'ਚ ਪੜ੍ਹ ਰਿਹਾ ਮੈਂ ਤਾਂ ਬੀਜੇਪੀ 'ਚ ਹਾਂ ਪਰ ਜੋ بڑے بڑے ਲੀਡਰ ਬਾਜਵਾ ਸਾਹਿਬ ਵਰਗੇ ਬੜੀਆਂ ਗੱਲਾਂ ਕਰਦੇ ਸੀ ਬੜੀਆਂ-ਬੜੀਆਂ ਇੱਥੇ ਆ ਕੇ ਵੀ ਗਏ ਆ ਪਿਛਲੇ ਦਿਨਾਂ 'ਚ ਅੱਜ ਸਾਰੀਆਂ ਪਾਰਟੀਆਂ ਨੇ ਕੈਂਡੀਡੇਟ ਦੇਤੇ ਤੇ ਜਿਹੜੀਆਂ ਵੱਡੀਆਂ ਗੱਲਾਂ ਕਰਦੇ ਸੀ ਬਾਜਵਾ ਜੀ ਤੇ ਕਾਂਗਰਸ ਪਾਰਟੀ ਅੱਜ ਕੈਂਡੀਡੇਟ ਨਹੀਂ ਲੱਭ ਰਿਹਾ ਜਿਹਨੂੰ ਬਣਾਉਣਾ ਚਾਹੁੰਦੇ ਆ ਕਿਸੇ ਨੂੰ ਉਹਦੇ ਬਾਕੀ 8 ਉਲਟ ਹੋ ਜਾਂਦੇ ਆ ਜਿਹਦਾ ਨਾਂ ਚਲੇ ਜਾਂਦਾ ਉਹਦੇ 6 ਉਲਟ ਹੋ ਜਾਂਦੇ ਆ ਇਹ ਸਾਰਾ ਤਮਾਸ਼ਾ ਏ ਜਿਹੜਾ ਉਹ ਲੁਧਿਆਣੇ ਦੀ ਕਾਂਗਰਸ ਦਾ ਏ ਜਿਹੜਾ ਉਹ ਲੋਕਾਂ ਦੇ ਮੂਰੇ ਆ ਰਿਹਾ ਇਹ ਹਾਲਾਤ ਨੇ ਇਹ ਹਾਲਾਤ ਬਣੇ ਹੋਏ ਆ ਕਾਂਗਰਸ ਪਾਰਟੀ ਦੇ ਮੇਰੇ ਮੈਨੂੰ ਕੋਈ ਇਹ ਨਹੀਂ ਕੋਈ ਮੈਂ ਬੜੀ ਗੱਲ ਨਹੀਂ ਕਰਦਾ ਮੇਰੇ ਜਾਣ ਤੋਂ ਬਾਅਦ ਜੋ ਸਥਿਤੀ ਆ ਪਰ ਮੈਂ ਲੀਡਰਸ਼ਿਪ ਨੂੰ ਕਹਿਣਾ ਚਾਹੁੰਦਾ ਕਾਂਗਰਸ ਦੀ ਨੂੰ ਮੇਰਾ ਇਹ ਕੋਈ ਕਹਿਣਾ ਬਣਦਾ ਤਾਂ ਨਹੀਂ ਪਰ ਇੰਨਾ ਤੱਕਾ ਨਾ ਕਰੋ ਲੁਧਿਆਣੇ ਦੀ ਲੀਡਰਸ਼ਿਪ ਨਾ ਸਾਡੇ ਜਿਹੜੇ ਕਾਂਗਰਸ ਦੇ ਐਕਸ ਐਮ ਐਲ ਏ ਨੇ ਸਾਰੇ ਸਾਡੇ ਜਿਹ ਪ੍ਰਧਾਨ ਨੇ ਤੁਸੀਂ ਅੱਜ ਗੱਲ ਚੁਲਾਤੀ ਵੀ ਅਸੀਂ ਲੁਧਿਆਣੇ ਤੋਂ ਬਾਹਰਲਾ ਕੈਂਡੀਡੇਟ ਲੈ ਕੇ ਆ ਰਹੇ ਕੀ ਗੱਲ ਐਨੇ ਕਾਂਗਰਸ ਪਾਰਟੀ ਦੇ ਸਾਡੇ ਜਿਨ੍ਹਾਂ ਨੇ ਨੈਣਾਂ ਚਰ ਮਿਹਨਤਾਂ ਕੀਤੀਆਂ ਕਾਂਗਰਸ ਪਾਰਟੀ ਲਈ ਹੁਣ ਤੁਸੀਂ ਬਾਹਰੋਂ ਕੈਂਡੀਡੇਟ ਨਾਲ ਦੇ ਜ਼ਿਲ੍ਹਿਆਂ ਚੋ ਕੈਂਡੀਡੇਟ ਲੈ ਕੇ ਆਉਂਗੇ ਇਹ ਸਥਿਤੀ ਬਣ ਗਈ ਲੁਧਿਆਣੇ ਦੀ ਕਾਂਗਰਸ ਦੀ ਅੱਜ ਮੈਂ ਖ਼ਵਾਰਾਂ ਚ ਪੜ ਰਿਹਾ ਬੜਾ ਮੈਨੂੰ ਇਸ ਗੱਲ ਦਾ ਦੁੱਖ ਵੀ ਆ ਬੇ ਲੁਧਿਆਣੇ ਦੇ ਤੁਸੀਂ ਇਹ ਜਿਹੜੇ ਲੀਡਰਾਂ ਨੂੰ ਕੈਂਡੀਡੇਟ ਹੀ ਮੰਨਣ ਨੂੰ ਤਿਆਰ ਨਹੀਂ ਇਸ ਤਰੀਕੇ ਨਾਲ ਡੀਮੋਟਿਵੇਟ ਜਿਹੜਾ ਕਾਂਗਰਸ ਪਾਰਟੀ ਦਾ ਵਰਕਰ ਅੱਜ 15 20 ਦਿਨ ਤੋਂ ਹੋਇਆ ਹੋਇਆ ਏ ਤੇ ਤੁਸੀਂ ਇੱਕ ਟਿਕਟ ਜਿਹੜੀ ਉਹ ਨਹੀਂ ਦੇ ਸਕ ਰਹੇ ਤੇ ਸਾਰਿਆਂ ਨੂੰ ਘਰ ਘਰ ਜਾ ਕੇ ਬਾਜਵਾਦ ਸਾਹਿਬ ਤੁਸੀਂ ਮਨਾ ਰਹੇ ਹੋ ਇਹ ਸਥਿਤੀ ਤੁਹਾਡੀ ਬਣੀ ਹੋਈ ਹੈ ਤੇ ਮਨਾਉਣ ਤੋਂ ਬਾਅਦ ਵੀ ਕੋਈ ਪ੍ਰੈਸ ਨਾਲ ਗੱਲ ਕਰਕੇ ਵਾਪਸ ਚਲੇ ਗਏ ਕੋਈ ਇਹ ਕਹਿ ਕੇ ਵੀ ਅਸੀਂ ਬਾਹਰੋਂ ਕੈਂਡੀਡੇਟ ਭੇਜਣਾ ਹੈ ਕਿਉਂਕਿ ਮੇਰੇ ਸਾਰੇ ਹੀ ਦੋਸਤ ਨੇ ਅੰਦਰ ਬੈਠੇ ਜਿਹੜੇ ਗੱਲਾਂ ਦੱਸਦੇ ਆ ਮੀਡੀਆ ਵਾਲੇ ਵੀ ਦੱਸਦੇ ਆ ਇਹ ਹਾਲਾਤ ਨੇ ਭੇਜੋ ਸਹੀ ਤੁਸੀਂ ਭੇਜੋ ਸਹੀ ਤੁਸੀਂ ਬਾਹਰਲਾ ਕੈਂਡੀਡੇਟ ਸਾਰੇ ਪਿਆਰ ਬੈਠੇ ਇੱਕ ਗੱਲ ਮੈਂ ਹੋਰ ਸਾਰੇ ਕਾਂਗਰਸੀਆਂ ਨੂੰ ਮੇਰੇ ਸਤਕਾਰਯੋਗ ਕਾਂਗਰਸੀਆਂ ਨੂੰ ਕਹਿਣਾ ਚਾਹੁੰਦਾ ਇਹ ਉਹ ਲੀਡਰ ਨੇ ਜਿਹੜੇ ਇਹ ਕਹਿੰਦੇ ਸੀ ਮੈਂ ਤੁਹਾਨੂੰ ਤਾਂ ਕਹਿ ਰਹੇ ਆ ਪਿੰਡਾਂ ਸ਼ਹਿਰਾਂ ਵਾਲਿਆਂ ਨੂੰ ਲੁਧਿਆਣੇ ਵਾਲਿਆਂ ਨੂੰ ਜਦੋਂ ਵੀ ਮੈਂ ਪੁਰਾਣੇ ਲੀਡਰਾਂ ਦੀ ਵਰਕਰਾਂ ਦੀ ਗੱਲ ਕਰਨੀ ਇਹਨਾਂ ਨੇ ਟੀਚਰ ਕਰਨੀ ਮਖੌਲ ਕਰਨਾ ਜਿਹੜੇ ਅੱਜ ਦੇ ਲੀਡਰ ਨੇ ਇਹ 1992 ਮਾਡਲ ਆ ਇਹਨਾਂ ਤੋਂ ਬਿਨਾਂ ਸੋਚਦਾ ਹੀ ਨਹੀਂ ਬਿੱਟੂ 1992 ਮਾਡਲ ਕੀ ਹੈ ਜਿਨ੍ਹਾਂ ਨੇ 10-12 ਸਾਲ ਅੱਤਵਾਦ ਟੈਰੋਰਿਜ਼ਮ ਵੇਲੇ ਗੋਲੀਆਂ ਖਾਧੀਆਂ ਆਪਣੇ ਸਰੀਰਾਂ ਤੇ ਚਾਹੇ ਉਹ ਹਿੰਦੂ ਸਿੱਖ ਮੁਸਲਮ ਅਸਾਈ ਸਾਰੇ ਲੀਡਰ ਜਿਹੜੇ ਉਹਦੇ ਵਿੱਚ ਭਾਪੀ ਕਾਂਗਰਸ ਸਭ ਇਕੱਠੀ ਸੀ ਉਸ ਵੇਲੇ ਉਸ ਲੜਾਈ ਦੇ ਵਿੱਚ ਟੈਰੋਰਿਜ਼ਮ ਦੇ ਪਰ ਜਿਹੜੇ ਕਾਂਗਰਸ ਦੇ ਲੀਡਰ ਸੀ ਮੈਂ ਅੱਜ ਚਾਹੇ 2-4 ਜਾਂ 9 ਵੀ ਲੈ ਦਿੰਨਾ ਆਹੀ ਮਲਕੀਤ ਸਿੰਘ ਦਾਖਾ ਜੀ ਜਿਹੜੇ ਸਤਕਾਰਯੋਗ ਮੇਰੇ ਇਹ ਕੈਕੇ 1992 ਮਾਡਲ ਨੇ ਕੱਢੋ ਉਹਨਾਂ ਦੇ ਵਿੱਚ ਸਾਰੇ ਪ੍ਰਾਣੇ ਆ ਲਾਪਰਾ ਸਾਹਿਬ ਨੇ ਨਹੀਂ ਬਣ ਦਿੱਤਾ ਕੁਝ ਇੰਨਾਂ ਚ ਇਸੇ ਤਰੀਕੇ ਨਾਲ ਸੀਨੀਅਰ ਲੀਡਰ ਨੇ ਇਹ 1992 ਮਾਡਲ ਇਹ ਚਾਹੇ ਡਾਬਰ ਸਾਹਿਬ ਨੇ ਚਾਹੇ ਪਾਂਡੇ ਸਾਹਿਬ ਨੇ ਇਹ ਸਾਰੇ ਬਹੁਤ ਸੀਨੀਅਰ ਲੀਡਰ ਸਤਕਾਰਯੋਗ ਨੇ ਉਸ ਵੇਲੇ ਨਵੀਂ ਕਾਂਗਰਸ ਜਿਹੜੀ ਸ਼ੁਰੂ ਹੋਈ ਸੀ ਪਰ ਉਹ ਸਾਰਿਆਂ ਨੂੰ ਅੱਜ ਉਹ ਸਤਕਾਰਯੋਗ ਨੇ ਮੈਂ ਉਹਨਾਂ ਨੂੰ ਇਹ ਨਹੀਂ ਕਹਿ ਰਿਹਾ ਕਿਉਂ ਨਾ ਜਦੋਂ ਕੈਪਟਨ ਅਮਰਿੰਦਰ ਸਿੰਘ ਜੀ ਦੀ ਸਰਕਾਰ ਸੀ ਦਾਵਰ ਸਾਹਿਬ ਪਾਂਡੇ ਸਾਹਿਬ ਇਹ ਸਾਰੇ ਸੀਨੀਅਰ ਲੀਡਰ ਕਿਉਂ ਨਾ ਇਹਨਾਂ ਨੂੰ ਮੰਤਰੀ ਬਣਾਇਆ ਜੀ ਕਿਉਂ ਨਾ ਇਹਨਾਂ ਨੂੰ ਬੜੇ-ਬੜੇ ਅਹੁਦੇ ਦਿੱਤੇ ਸਭ ਨੂੰ ਇਸ ਕਰਕੇ ਵੀ ਇਹ 1992 ਮਾਡਲ ਨੇ ਇਹ ਸ਼ਹੀਦ ਪਰਿਵਾਰ ਨੇ ਇਹ ਅੱਤਵਾਦੀ ਲੜਾਈ ਲੜੀ ਹੈ ਸਭ ਨੂੰ ਪਰੇ ਲਾ ਕੇ ਰੱਖਿਆ ਖੂੰਜੇ ਅੱਜ ਉਹੀ ਕਾਂਗਰਸ ਪਾਰਟੀ ਨਾਲ ਜਿਹੜੇ ਇਸ ਵੇਲੇ ਉਹ ਖੜੇ ਨੇ ਤੇ ਇਸ ਕਰਕੇ ਇਹ ਅੱਜ ਉਹ ਭੁਗਣੀ ਪੈ ਰਹੀ ਆ ਮੈਂ ਖਾਸ ਤੌਰ ਤੇ ਲੀਡਰਾਂ ਨੂੰ ਨਹੀਂ ਮੈਂ ਵਰਕਰਾਂ ਨੂੰ ਕਹਿਣਾ ਚਾਹੁੰਦਾ ਜਿਹੜੇ ਕਾਂਗਰਸ ਪਾਰਟੀ ਦੇ ਸ਼ਹੀਦ ਦੇ ਆਜ਼ਮ ਸਰਦਾਰ ਬਿਨ ਸਿੰਘ ਉਸ ਮੌਕੇ ਕਾਂਗਰਸ ਦੇ ਅਤਵਾਦ ਨਾਲ ਕਾਂਗਰਸ ਰਹਿ ਕੇ ਲੜਾਈ ਲੜਦੇ ਰਹੇ ਆ ਇੱਕ ਮੈਨੂੰ ਦੱਸ ਦਿਓ ਇੱਕ ਤੁਹਾਡੇ ਚੋਂ ਇੱਕ ਵੀ ਜੇ ਕਿਸੇ ਨੂੰ ਕੋਈ ਅਹੁਦਾ ਦਿੱਤਾ ਹੋਵੇ ਅੰਬਰ ਪਾਰਲੀਮੈਂਟ ਹੋਣ ਦਾ ਤੇ ਜਦੋਂ ਮੈਂ ਗੱਲ ਕੀਤੀ ਚਾਹੇ ਉਹ ਉਸ ਵੇਲੇ 40 ਪ੍ਰੈਜ਼ੀਡੈਂਸੀ ਚਾਹੇ ਉਸ ਵੇਲੇ ਕੋਈ ਹੋਰ ਬੜੇ ਬੜੇ ਜਨਰਲ ਸੈਕਟਰੀ ਇੱਕ ਬਾਹਰੋਂ ਆਇਆ ਹੋਇਆ ਸੀ ਰਾਜਸਥਾਨ ਤੋਂ ਉਹ ਵੀ ਮਖੌਲ ਲਡਾਉਂਦਾ ਸੀ ਜਦੋਂ ਮੈਂ ਕਿਸੇ ਦੀ ਗੱਲ ਕਰਨੀ ਉਹ ਟਿੱਚਰ ਕਰਦਾ ਸੀ 1992 ਵਾਲਿਆਂ ਦੀ ਇਹਨਾਂ ਨੂੰ ਕਹਿੰਦਾ ਸੀ ਹੁਣ ਕੋਈ ਲੋੜ ਨਹੀਂ ਉਸ ਵੇਲੇ ਬਣੇ ਸੀ ਇਹਨਾਂ ਨੂੰ ਤਾਂ ਵੋਟਾਂ ਹੀ ਕੁਛ ਨਹੀਂ ਪਈਆਂ ਸੀ ਇਹ ਤਾਂ ਜਿਹੜਾ ਉਸ ਵੇਲੇ ਵੋਟਾਂ ਤਾਂ ਬਹੁਤ ਪਰਸੈਂਟੇਜ ਘਟ ਪਈਆਂ ਸੀ ਉਹ ਬਾਈਕਾਟ ਕੀਤਾ ਹੋਇਆ ਸੀ ਇਸ ਕਰਕੇ ਇਹ ਤਾਂ ਉਦੋਂ ਬਣ ਗਏ ਇਹਨਾਂ ਦਾ ਦਾਗ ਲੱਗ ਗਿਆ ਧੁੱਕਾ ਲੱਗ ਗਿਆ ਤੇ ਇਹ ਗੱਲਾਂ ਸੁਣਨੀਆਂ ਮੈਨੂੰ ਰੋਜ਼ ਪੈਂਦੀਆਂ ਸੀ ਇਹ ਸਾਰੀ ਲੀਡਰਸ਼ਿਪ ਨੂੰ ਵੀ ਪਤਾ ਹੈ ਅੱਜ ਉਹ ਲੀਡਰਾਂ ਨੂੰ ਮੌਕਾ ਹੈ ਇਹਨਾਂ ਨੂੰ ਸਬਕ ਸਿਖਾਉਣ ਦਾ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਉਹ ਸਾਰੇ ਹੀ ਕਾਂਗਰਸ ਪਾਰਟੀ ਦੇ ਅੱਜ ਮੌਕਾ ਹੈ ਇਹ ਜਿਹੜੀ ਤੁਸੀਂ ਲੜਾਈ ਲੜਦੇ ਰਹੇ ਹੋ ਉਸ ਦਾ ਅੱਜ ਇਹ ਨੌਂ ਵੀ ਲੈਂਦੇ ਨਹੀਂ ਅੱਜ ਇਹ ਹੋਰ ਬੜੀਆਂ ਨਮੀਆਂ ਗੱਲਾਂ ਐ ਜਿਹੜੀਆਂ ਉਹ ਕਰਦੇ ਆਉਣ ਵਾਲੇ ਦਿਨਾਂ 'ਚ ਮੈਂ ਸਾਰੀਆਂ ਗੱਲਾਂ ਕਰੂੰ ਅੱਜ ਪਰ ਮੈਂ ਜੋ ਅਖਬਾਰਾਂ 'ਚ ਪਿਛਲੇ ਦਿਨਾਂ ਦਾ ਦੇਖ ਰਿਆ ਸੀ ਵੀਡੀਓ 'ਚ ਸੁਣ ਰਿਆ ਸੀ ਮੈਂ ਬੋਲਿਆ ਨਹੀਂ ਪਰ ਅੱਜ ਮੈਂ ਦੇਖਿਆ ਵੀ ਅੱਜ 1992 ਮਾਡਲ ਤੋਂ ਬਾਅਦ ਅੱਜ ਕੋਈ ਕਾਂਗਰਸ ਨਹੀਂ ਅੱਜ ਕਾਂਗਰਸ ਉਹੀ ਸੀ ਤੇ ਹੁਣ ਤੁਹਾਨੂੰ ਦੱਸੇਗੀ ਉਹ ਕਾਂਗਰਸ ਪਾਰਟੀ ਇਸ ਇਲੈਕਸ਼ਨਾਂ ਜਿਹੜੇ ਉਹਨਾਂ ਨੂੰ ਟਿਛਣਾ ਕਰਦੇ ਸੀ ਜਿਹੜੇ ਉਹਨਾਂ ਨੂੰ ਇਗਨੋਰ ਕਰਦੇ ਸੀ ਪਿੰਡਾਂ 'ਚ ਜੇ ਕੋਈ ਕਾਂਗਰਸ ਨੂੰ ਬੰਨੀ ਬੈਠਾ ਉਹੀ ਉਸ ਵੇਲੇ ਦੇ ਲੋਕ ਨੇ ਜਗਰਾਉਣ ਤੋਂ ਲੈ ਕੇ ਸੈਂਟਰਲ ਹਲਕੇ ਤੱਕ ਸਭ ਉਹ ਪੁਰਾਣੇ ਲੋਕ ਨੇ ਤੇ ਪਰ ਇਹ ਜਿਹੜੇ ਨਵੇਂ ਲੈ ਕੇ ਆਏ ਸੀ ਜਿਨ੍ਹਾਂ ਨੂੰ ਇਹ ਸ਼ਿੰਗਾਰ ਕੇ ਨਵੀਂ ਕਾਂਗਰਸ ਨਕਲੀ ਕਾਂਗਰਸ ਜਿਹੜੀ ਉਹ ਮੂਹਰੇ ਲੈ ਕੇ ਆਏ ਸੀ ਅਸਲੀ ਕਾਂਗਰਸ ਜੀ ਨੇ ਖੂਨ ਨਾਲ ਸਿੰਜੀ ਸੀ ਪਾਰਟੀ ਉਹਨਾਂ ਨੂੰ ਕਿਸੇ ਨੂੰ ਇਹਨਾਂ ਨੇ ਪੁੱਛਿਆ ਨਹੀਂ ਕੋਈ ਅਹੁਦਾ ਨਹੀਂ ਦਿੱਤਾ ਜਦੋਂ ਗੱਲ ਕਰਨੀ ਪੁੱਠੀ ਸੁਣਾਉਣੀ ਤੇ ਅੱਜ ਤੁਸੀਂ ਇਹ ਜਿਹੜੇ ਨਵੇਂ ਨੇ ਜਿਹੜੇ ਬਾਹਰੋਂ ਲਿਆਉਣ ਦੀ ਗੱਲ ਕਰ ਰਹੇ ਆ ਚਾਹੇ ਉਰੇ ਵਾਲੇ ਕੋਈ ਇਹ ਸਾਰਿਆਂ ਨੂੰ ਅੱਜ ਦੱਸੋ ਵੀ ਉਸ ਵੇਲੇ ਦੀ ਸ਼ੀਰਦਾਰ ਅਨੁਸਾਰ ਬਿਆਨ ਸਿੰਘ ਦੀ ਕਾਂਗਰਸ ਕੀ ਸੀ ਤੇ ਅੱਜ ਦੀ ਕਾਂਗਰਸ ਕੀ ਅੰਤਰ ਆ ਇਹ ਤੁਸੀਂ ਜਿਹੜੇ ਬਜ਼ੁਰਗੋ ਉਸ ਵੇਲੇ ਦੇ ਪਰਿਵਾਰ ਨੇ ਜਿਹੜੇ ਅੱਜ ਉਹਨਾਂ ਦੇ ਨੌਜਵਾਨ ਬੱਚੇ ਨੇ ਅੱਜ ਦੇ ਤਿੰਨ ਤਿੰਨ ਪੀੜੀਆਂ ਉਹ ਸਾਰੇ ਪਰਿਵਾਰ ਨੇ ਜਿਹੜੇ ਉਹ ਤੁਹਾਨੂੰ ਸਬਕ ਸਿਖਾਉਣ ਦਾ ਇਹ ਸਮਾਂ ਆ ਗਿਆ ਤੁਸੀਂ ਸਾਨੂੰ ਬਹੁਤ ਦੁਖੀ ਕੀਤਾ ਤੁਸੀਂ ਸਾਨੂੰ ਬਹੁਤ ਤੰਗ ਕੀਤਾ ਹੈ ਕਾਂਗਰਸ ਪਾਰਟੀ ਜਿਹੜੇ ਅਸੀਂ ਸ਼ਹੀਦਾਂ ਦੇ ਪਰਿਵਾਰ ਸੀ ਜਿਨ੍ਹਾਂ ਨੇ ਲੜਾਈ ਲੜੀ ਸੀ ਇਹ ਹਜੇ ਤਾਂ ਮੈਂ ਹਜੇ ਮੈਂ ਬੋਲਿਆ ਨਹੀਂ ਅੰਦਰ ਮੈਂ ਸਮਾਈ ਬੈਠਾ ਸਾਰਾ ਕੁਝ ਪਰ ਜਦੋਂ ਹੁਣ ਤੁਸੀਂ ਆ ਰੋਜ਼ ਰੀਲਾਂ ਵੀਡੀਓ ਆ ਹੋਰ ਐਸੀਆਂ ਪੁੱਠੀਆਂ ਸਿੰਧੀਆਂ ਗੱਲਾਂ ਕਰਦੇ ਹੋ ਤੁਸੀਂ ਮਜਬੂਰ ਕਰਦੇ ਹੋ ਬੋਲਣ ਇੰਨੀਆਂ ਗੱਲਾਂ ਅੱਜ ਕਰਦਾ ਹੋਇਆ ਮੈਂ ਇਹ ਤੁਹਾਡੇ ਨਾਲ ਰੂਬਰੂ ਹੋ ਰਿਹਾ ਸੀ ਬੀਜੇਪੀ ਦਾ ਮੁਕਾਬਲਾ ਕਰੋਗੇ ਬੀਜੇਪੀ ਜਿੱਦਣ ਮੈਂ ਜੁਆਇਨ ਕਰ ਲਈ ਪਾਰਟੀ ਬੀਜਪੀ ਦਾ ਇੱਕ ਇੱਕ ਕਾਰਕਿਰਤਾ ਇੱਕ ਇੱਕ ਲੀਡਰ ਉਹ ਸ਼ਹੀਦਾਂ ਦਾ ਉਹ ਦੇਸ਼ ਪ੍ਰਤੀ ਪਿਆਰ ਦਾ ਉਹ ਮੁੱਲ ਪਾਉਂਦਾ ਏ ਰੋਜ਼ ਇੰਨੇ ਨੇ ਫੁੱਲ ਗੁਲਾਬ ਦੇ ਗੇਂਦੇ ਦੇ ਇੰਨੇ ਫੁੱਲ ਪਏ ਹੁੰਦੇ ਆ ਵੀ ਮੇਰੀ ਗੱਡੀ ਆ ਜਿਹੜੀ ਉਹ ਰੋਜ਼ ਦੀ ਪਰ ਜਾਂਦੀ ਆ ਮੈਨੂੰ ਥੱਲੇ ਮੇਰਾ ਪੈਰ ਨਹੀਂ ਲੱਗਣ ਦਿੰਦੇ ਐਨਾ ਬੀਜਪੀ ਨੇ ਮੈਨੂੰ ਪਿਆਰ ਦਿੱਤਾ ਮੈਂ ਕਦੇ ਵੀ ਇਹ ਪਿਆਰ ਇਹਨਾਂ ਦਾ ਭੁੱਲ ਨਹੀਂ ਸਕਦਾ ਤੁਸੀਂ ਤਾਂ ਐਵੇਂ ਜੈਨਸ ਕਰੀ ਜਾਂਦੇ ਸੀ ਉਸ ਤਾਂ ਐਵੇਂ ਸੜੀ ਜਾਂਦੇ ਹੋ ਜਿਹੜਾ ਕੋਈ ਮਾੜਾ ਮੋਟਾ ਇੱਥੇ ਇੱਕ ਡਿਸਪਲਾਈਨ ਪਾਰਟੀ ਆ ਮੈਂ ਪਰਮਾਤਮਾ ਜਾਣਦਾ ਮੇਰਾ ਦਿਲ ਜਾਣਦਾ ਵੀ ਮੈਨੂੰ ਕਿੰਨੀ ਤਸੱਲੀ ਖੁਸ਼ੀ ਆ ਬੀਜੇਪੀ ਚ ਆ ਕੇ ਦੇਸ਼ ਭਗਤਾਂ ਦੀ ਪਾਰਟੀ ਚ ਧੰਨਵਾਦ